सिरफरोशी की तमन्ना अब हमारे दिल में है, देखना है जोर कितना बाजुए कातिल में है। ਪਿਆਰੇ ਸਾਥੀਓ, ਮੈਂ ਜਰਨੈਲ ਫਿਲੌਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੱਲ੍ਹ ਨੂੰ ਜਿਹੜਾ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਸ਼ਹੀਦੀ ਦਿਹਾੜਾ ਤੇਈ ਮਾਰਚ ਦਾ ਦਿਨ ਆ ਰਿਹਾ ਆ, ਅਸੀਂ ਫਿਲੌਰ ਦੇ ਵਿੱਚ ਲੋਕ ਇਨਸਾਫ ਮੰਚ ਵੱਲੋਂ ਇੱਕ ਵੱਡਾ ਮਿਸਾਲ ਮਾਰਚ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਫਿਲੌਰ ਬਾਬਾ ਸਾਹਿਬ ਅੰਬੇਦਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਠੀਕ ਛੇ ਵਜੇ ਆਪਾਂ ਹੁੰਮ ਹੁਮਾ ਕੇ ਪਹੁੰਚੀਏ। ਮੈਂ ਫਿਰ ਬੇਨਤੀ ਕਰਦਾ ਵੀ ਆਪਾਂ ਜਿਹੜਾ ਸ਼ਹੀਦੀ ਦਿਹਾੜਾ ਫਿਲੌਰ ਦੇ ਵਿੱਚ ਮਨਾ ਰਹੇ ਹਾਂ, ਮਿਸਾਲ ਮਾਰਚ ਕਰਕੇ ਸ਼ਹਿਰ ਦੇ ਵਿੱਚ ਜਿਹੜਾ ਮਿਸਾਲ ਮਾਰਚ ਕੀਤਾ ਜਾਊਗਾ, ਉਹਦੇ ਸੰਬੰਧ ਵਿੱਚ ਠੀਕ ਛੇ ਵਜੇ ਕੱਲ੍ਹ ਨੂੰ ਬਾਬਾ ਸਾਹਿਬ ਅੰਬੇਦਕਰ ਚੌਂਕ ਵਿੱਚ ਇਕੱਠੇ।
ਸਾਥੀਓ, ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ ਤੇਈ ਮਾਰਚ ਨੂੰ ਸ਼ਹੀਦੀ ਦਿਹਾੜਾ ਆ। ਅਸੀਂ ਫਿਲੌਰ ਦੇ ਵਿੱਚ ਲੋਕ ਇਨਸਾਫ ਮੰਚ ਵੱਲੋਂ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਸ਼ਾਲ ਮਾਰਚ ਕਰਨ ਜਾ ਰਹੇ ਹਾਂ। ਠੀਕ ਸਮਾਂ ਛੇ ਵਜੇ ਡਾਕਟਰ ਬੀ ਆਰ ਅੰਬੇਡਕਰ ਚੌਂਕ ਵਿਖੇ ਇਕੱਠੇ ਹੋਵਾਂਗੇ ਔਰ ਮੈਂ ਸਾਰੇ ਜੁਝਾਰੂ ਸਾਥੀਆਂ ਨੂੰ ਬੇਨਤੀ ਕਰਾਂਗਾ ਆਪਣੇ ਵੱਲੋਂ ਕਿ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਇਨਕਲਾਬੀ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਔਰ ਉਹਨਾਂ ਦੇ ਇਨਕਲਾਬੀ ਸੁਪਨੇ ਨੂੰ ਸਾਕਾਰ ਕਰਨ ਦੇ ਪ੍ਰਣ ਵਾਸਤੇ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਪੂਰੇ ਛੇ ਵਜੇ ਡਾਕਟਰ ਬੀ ਆਰ ਅੰਬੇਡਕਰ ਚੌਂਕ ਫਿਲੌਰ ਪਹੁੰਚੋ। ਤੇਈ ਮਾਰਚ ਵੀਹ ਸੌ ਪੱਚੀ ਨੂੰ ਮਸ਼ਾਲ ਮਾਰਚ ਕਰਾਂਗੇ। ਅਸੀਂ ਵੀ ਆ ਰਹੇ ਹਾਂ ਸਾਥੀਆਂ ਸਮੇਤ ਔਰ ਤੁਹਾਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਹੁੰਮ ਹੁਮਾ ਕੇ ਸਾਥੀਆਂ ਸਮੇਤ ਪਹੁੰਚੋ ਔਰ ਆਓ ਪ੍ਰਣ ਕਰੀਏ, ਇਨਕਲਾਬ ਦਾ ਨਾਅਰਾ ਲਾਈਏ, ਇਨਕਲਾਬ ਜਿੰਦਾਬਾਦ ਔਰ ਸਾਮਰਾਜਵਾਦ ਮੁਰਦਾਬਾਦ। ਔਰ ਬਾਕੀ ਜਥੇਬੰਦੀਆਂ ਵੀ ਇਹਨੂੰ ਸਾਮਰਾਜ ਵਿਰੋਧੀ ਦਿਵਸ ਦੇ ਤੌਰ ਤੇ ਮਨਾ ਰਹੇ ਆ, ਆਪਾਂ ਵੀ ਸਾਮਰਾਜ ਵਿਰੋਧੀ ਦਿਵਸ ਦੇ ਤੌਰ ਤੇ ਇਹ ਦਿਹਾੜਾ ਮਨਾਈਏ। ਔਰ ਮੈਂ ਫੇਰ ਬੇਨਤੀ ਕਰਾਂਗਾ, ਤੇਈ ਮਾਰਚ ਵੀਹ ਸੌ ਪੱਚੀ ਨੂੰ ਡਾਕਟਰ ਬੀ ਆਰ ਅੰਬੇਡਕਰ ਚੌਂਕ ਸ਼ਾਮ ਛੇ ਵਜੇ ਆਓ, ਮਸ਼ਾਲਾਂ ਬਾਲ ਕੇ ਚੱਲੀਏ, ਅਜੇ ਰਾਤ ਬਾਕੀ ਹੈ। ਮਿਹਰਬਾਨੀ, ਧੰਨਵਾਦ। ਮੈਂ ਕਰਨੈਲ ਫਿਲੌਰ, ਸ਼ੁਕਰੀਆ।